ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 98727 96931।
98727 96931 ਇਹ ਬਾਈ ਦਾ ਕੰਟੈਕਟ ਨੰਬਰ ਆ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਆ?
ਪਹਿਲਾ ਸੂਆ ਸੂਈ ਹੈ ਜੀ, ਪਲੂਣ।
ਪਲੂਣ ਸੂਈ ਆ।
ਹਾਂਜੀ, ਅੱਜ ਚੌਥਾ ਦਿਨ ਆ ਜੀ ਇਹਨੂੰ।
ਕਦੋਂ ਸੂਈ ਆ ਵੀਰੇ? ਬੱਚਾ ਕੀ ਦੇਤਾ?
ਬੱਛਾ ਜੀ, ਨਾੜੂਆ ਨਾਲ ਹੀ ਆ।
ਬੱਛਾ ਦੇਤਾ ਬਾਈ ਨਾੜੂਆ ਨਾਲ। ਠੀਕ ਆ ਬਾਈ। ਤੇ ਕਿੰਨਾ ਕੁ ਬੋਲਾ ਬੋਲਾ ਹੁਣ ਤਿਆਰ?
ਬੋਲਾ ਮੰਨ ਲੈ ਚਾਹੇ ਦੁੱਧ ਮੰਨ ਲੈ ਅਗਲਾ, 10 ਕਿਲੋ ਐ ਤਿਆਰ ਆ ਹੁਣ ਇਹਦੇ ਥੱਲੇ।
ਠੀਕ ਆ ਬਾਈ।
ਹਾਂ।
ਠੰਡੀ ਸੀਲ ਇੰਨੀ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਨਿਆਣਾ ਪਾ ਤੇ ਲੈ ਧਾਰਾਂ ਬਾਈ, ਕੋਈ ਚੱਕਰ ਨਹੀਂ, ਮਾਰ ਕੇ ਦਿਖਾਉਂਦਾ।
ਪੂਰੀ ਸੀਲ ਆ, ਕੋਈ ਫੱਟਰ ਨਹੀਂ।
ਬਾਕੀ ਯਾਰ ਫੈਂਟ ਬਹੁਤ ਹੋਊ ਇਹਦੀ ਹਨਾ।
ਹਾਂ, ਨਾ ਗਰਮੀ ਮੰਨੇ।
ਗਰਮੀ ਨਹੀਂ
ਦੁੱਧ ਬਾਹਲਾ ਨਹੀਂ ਆਪਾਂ ਕਹਿੰਦੇ, 12 ਕਿਲੋ ਇਹਨੇ ਆਰਾਮ ਨਾਲ ਦੇ ਦੇਣਾ।
ਠੀਕ ਆ ਬਾਈ।
ਹਾਂ।
ਜਮਾ ਮੱਝ ਨਾਲ ਦਾ ਦੁੱਧ ਹੋਊ।
ਪਿਓਰ ਪਹਿਲਾ ਸੂਆ, ਕੋਈ ਦੂਜਾ ਨਹੀਂ।
ਲੈ ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਪਛਾਂ ਤੋਂ ਅਡਰ ਚੈੱਕ ਕਰ ਲਓ, ਇੱਕ ਨੰਬਰ ਅਡਰ ਆ ਬਾਈ। ਤੇ ਬਾਕੀ ਇਹਦੀ ਚਵਾਈ ਕਰੀ ਵੀ ਆ ਹੁਣ ਬਾਈ?
ਹਾਂ, ਚਵਾਈ ਕਰੀ ਬਾਈ।
ਕੀ ਟਾਈਮ ਹੋ ਗਿਆ ਹੁਣ? 8:21 ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ। ਸ਼ਾਮ ਤੱਕ ਅਡਰ ਆ ਜਿਹੜਾ ਕਰਮਾਂ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਜਿਵੇਂ ਮਰਜ਼ੀ ਬਹਿ ਜਾ। ਲੈ ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਹਨਾ।
ਹਾਂਜੀ।
ਮੋਟੀ ਮੋਟੀ ਚਵਾਈ ਆ, ਬਾਹਲਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ। ਲੈ ਕਿਆ ਬਾਤ ਆ ਯਾਰ, ਇੱਕ ਨੰਬਰ ਚਵਾਈ ਆ। ਲੈ ਪੂਰੀ ਨਿਬੜਦੀ ਆ ਯਾਰ, ਦੁੱਧ ਵੀ ਜਮਾ ਚਿੱਟਾ ਦੇਣਾ ਨੇ, ਫੈਂਟ ਵਾਲਾ ਦੁੱਧ ਹੋਊਗਾ।
ਕੋਈ ਐ ਨਹੀਂ ਲੈ।
ਹਾਂ, ਜਿਹੇ ਜੀ ਮੱਝ ਰੱਖ ਲਈ, ਜਿਹੇ ਜੀ ਇਹ ਵਹਿੜ ਰੱਖ ਲਈ, ਕਿ ਨਹੀਂ ਬਾਈ?
ਬਾਕੀ ਭਾਅ ਵੀ ਵੱਸਣ ਵਾਲਾ ਲੈ।
ਸਹੀ ਗੱਲ ਆ ਬਾਈ, ਕੀ ਮੁੱਲ
ਬਾਕੀ ਕੋਈ ਚੱਕਰ ਨਹੀਂ, ਅਗਲਾ ਆ ਕੇ ਚੋ ਕੇ। ਠੰਡੀ ਇੰਨੀ ਆ ਲੈ।
ਸਹੀ।
ਬਰਫ ਵਰਗੀ, ਅਗਲਾ ਕਹਿੰਦਾ ਪਤਾ ਨਹੀਂ ਬੱਚਾ ਲਾ ਕੇ ਉਹ ਕਰਿਆਗਾ। ਕੋਈ ਚੱਕਰ ਨਹੀਂ, ਇਹਨੂੰ ਨਿਆਣਾ ਖੋਲ ਦੇ।
ਠੀਕ ਆ।
ਲੈ ਲੱਤ ਸਾੜ ਵਾਲੀ ਨਹੀਂ ਲੈ।
ਠੰਡੀ ਕਰਮ ਵਾਲੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਆ ਜਾ ਇੱਧਰ ਮਗਰਲੇ ਪਾਸੇ ਆ ਜਾ। ਲੈ। ਲੈ।
ਕਹਿਣਾ ਕੁਛ ਨਹੀਂ, ਲੇਵਾ ਚੈੱਕ ਕਰ ਲਓ, ਕਮਾਲ ਦਾ ਲੈ।
ਲੈ।
ਬਾਹਲੀ ਠੰਡੀ ਆ ਯਾਰ ਹਨਾ। ਚੋਣ ਹੀ ਬਾਹਲਾ ਚੰਗਾ ਲੈ, ਬਿਨਾਂ ਨਿਆਣੇ ਤੋਂ ਬਾਈ ਨੇ ਦੁਬਾਰੇ ਧਾਰਾਂ ਮਾਰਤੀਆਂ, ਹਿੱਲਣਾ ਕਿਆ
ਕੋਈ ਵਾਸਤਾ ਹੀ ਨਹੀਂ ਇਹਨੂੰ। ਪਿਓਰ ਪਹਿਲਾ ਸੂਆ, ਕੋਈ ਦੂਜਾ ਨਹੀਂ।
ਨਿਆਣਾ
ਐ ਮੰਨ ਲਾ ਵੀ 10 ਕਿਲੋ ਦੁੱਧ ਅਗਲਾ 9 ਮੰਨ ਕੇ ਹੁਣ ਲੈ ਜੇ, ਦੁੱਧ ਇਹ 12 ਕਿਲੋ ਆਰਾਮ ਨਾਲ ਦੇ ਦੂ, ਪਲੂਣ ਵਹਿੜ ਆ, ਪਹਿਲਾ ਸੂਆ।
ਠੀਕ ਆ ਬਾਈ।
ਹਾਂ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਆ, ਠੰਡੀ ਸੀਲ ਫੁੱਲ ਆ। ਨਿਆਣਾ ਵੀ ਬਾਈ ਨੇ ਪਾ ਕੇ ਦਿਖਾਤਾ, ਨਿਆਣਾ ਵੀ ਲੈਂਦੀ ਆ। ਨਿਆਣਾ ਨਹੀਂ ਪਾਉਣਾ ਤਾਂ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਧਾਰ ਚਵਾਈ ਇੱਕ ਨੰਬਰ ਆ ਬਾਈ। ਲੈ ਬਈ, ਤੋਰਾ ਵੀ ਇੱਕ ਨੰਬਰ ਆ ਕਿ ਨਹੀਂ?
ਹਾਂਜੀ।
ਕਿਆ ਬਾਤ ਆ ਬਾਈ।
ਬਾਕੀ ਮੈਂਸ ਵਰਗਾ ਦੁੱਧ ਦੇਣਾ।
ਸਹੀ ਆ।
ਹਾਂ, ਜਰਸੀ ਕ੍ਰਾਸ ਆ।
Jersey cross.
ਠੰਡੀ ਸੀਲ। ਵਧੀਆ ਕੱਦ ਆ।
ਹਾਂ,
ਵਜਨ ਬੱਤ ਨਾ, ਕੱਦ ਪੂਰਾ ਵਧੀਆ।
ਲਾਲ ਕਲਰ ਆ ਹਨਾ?
ਹਾਂ, ਲਾਲ ਕਲਰ।
ਪੂਰੀ ਮੰਗ ਆ ਇਹਦੀ।
ਹਾਂ।
ਕੀ ਮੁੱਲ ਆ ਫਿਰ ਜਾਇਜ਼ ਆ?
ਮੁੱਲ ਇਹਦਾ ਬਸ ਜਾਇਜ਼ ਹੀ 43,000 ਰੁਪਿਆ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਾਂਗੇ।
43,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਠੰਡੀ ਇੰਨੀ ਆ, ਕੋਈ ਵਾਸਤਾ ਨਹੀਂ ਲੈ।
ਜਮਾ ਜਾਇਜ਼ ਮੁੱਲ ਆ ਬਈ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ ਲੈ, ਕੋਈ ਵਾਸਤਾ ਹੀ ਨਹੀਂ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ।
ਕੱਦ ਬਰੀਡ ਸੂਈ ਸਵਾਈ ਆ ਬਾਈ, ਕਿਆ ਬਾਤ ਆ।
ਲੇਵਾ ਦੇਖ।
ਥਣ ਥੁਣ ਬਹੁਤ ਚੰਗਾ, ਲੇਵਾ ਇੱਕ ਨੰਬਰ ਆ, ਬਹੁਤ ਸੋਹਣਾ ਅਡਰ ਆ ਲੈ ਕਰਮ ਵਾਲੀ, ਕਿਆ ਬਾਤ ਆ।
ਹਾਂ ਲੈ,
ਹੀਟਿੰਗ ਵਾਲਾ ਲੇਵਾ ਕਿ ਨਹੀਂ?
ਹਾਂ, ਐਕਸ ਲੇਵਾ।
ਫਿਕਸ ਲੇਵਾ
ਵਧੀਆ ਸੇਵਾ ਵਾਲਾ ਦੁੱਧ 14-15 ਕਿਲੋ ਦੇ ਦੂ।
ਸਹੀ ਹੈ।
ਹਾਂ, ਇਹ ਤੀਜੇ ਸੂਏ ਸੂਗੀ ਜੀ।
ਅੱਗੇ 2 ਨੰਬਰ ਤੇ ਕਿਹੜਾ ਸੂਆ ਜੀ, ਕਿੰਨੇ ਦਿਨ ਲਊ?
ਇਹ ਲੈ ਜੂ ਜੀ 5 ਕੁ ਦਿਨ।
ਅੱਛਾ, ਕੀ ਰਿਕਾਰਡ ਆ ਬਈ?
ਇਹ ਦੁੱਧ ਦੇ ਦਿੰਦੀ ਹੈ ਜੀ 17 ਕਿਲੋ, 17 18।
ਓਕੇ।
ਠੰਡੀ ਸੀਲ ਹੈ ਵੀ, ਕੋਈ ਵਾਸਤਾ ਨਹੀਂ। ਲੈ ਲੈ, ਨਾੜਾਂ ਨੂੜਾਂ ਦਿਖਾ ਦੇ ਦੀਆਂ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ। ਲੈ ਨੇੜ ਤੋਂ ਲੇਵਾ ਚੈੱਕ ਕਰਵਾਉਣ, ਨਾੜਾਂ ਨੂੜਾਂ ਫੁੱਲ ਚੰਗੀਆਂ ਨਾ, ਥਣ ਬੜਾ ਚੰਗਾ ਲੱਗਿਆ ਯਾਰ।
ਲੈ ਲੈ, ਹਾਂ ਹਾਂ, ਮੈਂ ਸਰਗਾ। ਇਹ ਜਰਸੀ ਕ੍ਰੋਸ ਆ, ਇਹ ਵਧੀਆ ਵੱਡੀ ਜਰਸੀ ਆ।
ਹਾਂ ਸਹੀ ਗੱਲ ਆ, ਸਹੀ ਆ। ਵੱਡੀ ਜਰਸੀ ਢਿੱਲੀ ਬਹੁਤ ਪਈ ਆ ਯਾਰ।
ਹਾਂ, ਰਾਜੀ ਆ, ਕੋਈ ਲਿਸੜ ਨਾ ਮੰਨ ਕੇ ਆਵੇ। ਹਾਂ, ਢਿੱਲ ਬਹੁਤ ਪਈ ਆ।
ਆ ਦੇਖੀ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ।
ਵਜਨ ਵਾਲੀ ਆ। ਬਾਕੀ ਕੋਈ ਐ ਨੀ, ਮੂੰਹ ਮਾ ਦਿਖਾ ਦੇ। ਲੈ, ਕੋਈ ਐ ਨਹੀਂ।
ਕੇਸ ਚੈੱਕ ਕਰ ਲਓ, ਕਿਆ ਬਾਤ ਆ।
ਬਾਕੀ ਬਾੜਾ ਪੂਰੀ ਬਣ ਕੇ ਸੂਗੀ ਗਾ।
ਹਾਂ, ਪਲੀ ਵੀ ਵਹਿੜਾ ਵੱਡੇ ਕੱਦ ਚ ਆ ਬਈ, ਤੇ ਲੇਵਾ ਵੀ ਪੂਰਾ ਐ, ਮੈਂ ਕਹਿੰਦਾ ਵੀ ਪੰਡ ਵਾਲਾ ਲੈ ਕੇ ਫੇਰ ਕਰਮ ਵਾਲੇ ਨੇ ਸੋਹਣਾ।
ਹਾਂ, ਵਧੀਆ ਦੁੱਧ ਵਾਲਾ ਸੇਵਾ ਵਾਲਾ ਹੋਇਆ ਬੰਦਾ 20 ਕਿਲੋ ਦੁੱਧ ਦੇ ਦੂਗੀ।
ਦੁੱਧ ਵਾਲਾ ਪੀਸ ਆ ਕਰਮ ਵਾਲੀ।
ਦੁੱਧ ਵਾਲਾ ਪੀਸ। ਹਾਂ, ਤੀਜੇ ਸੂਏ ਸੂਗੀ ਹੁਣ।
ਬਾਕੀ ਫੈਂਟ ਫੁੱਲ, ਗਰਮੀ ਬਿਲਕੁਲ ਨਹੀਂ ਮੰਨਦੀ। ਤੇ ਮੁੱਲ ਕੀ ਆ ਵੀਰੇ? ਜਾਇਜ਼ ਆ,
ਮੁੱਲ ਇਹਦਾ ਜਾਇਜ਼ ਆ 53,000 ਰੁਪਏ।
ਮਾਣ ਤਾਣ ਹੋ ਜੂ।
ਹਾਂ, ਮਾਣ ਤਾਣ।
53,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਠੰਡੀ ਫੁੱਲ ਆ, ਉੱਤੋਂ ਪੱਧਰ ਕੱਦ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ।
ਠੰਡੀ ਦਾ ਕੋਈ ਵਾਸਤਾ ਹੀ ਨਹੀਂ। ਲੈ ਲੈ, ਇਧਰੋਂ ਦਿਖਾ ਦੇ। ਲੈ ਵਾ ਇਹਦਾ ਸਾਈਡ ਤੋਂ। ਲੈ ਲੈ,
ਕੱਲੀ ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਥਣ ਥੁਣ ਸਾਰੇ ਐ ਵਧੀਆ, ਕੋਈ ਐ ਨਹੀਂ, ਇੱਕੋ ਜਿਹਾ ਥਣ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।